ਐਸ ਸੀ ਸਮਾਜ ਨੇ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸ਼ਹਿਰ ਵਿੱਚ ਰੋਸ ਮਾਰਚ ਕੱਢਿਆ ਗਿਆ। ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸ਼ਹਿਰ ਵਿੱਚ ਰੋਸ ਮਾਰਚ ਕੱਢਿਆ ਗਿਆ। ਇਹ ਰੋਸ ਮਾਰਚ ਮੁਹੱਲਾ ਸ਼ਹਿਰੀਆਂ ਤੋਂ ਸ਼ੁਰੂ ਹੋ ਕੇ ਵੱਖ-ਵੱਖ ਥਾਵਾਂ ਰਾਹੀਂ ਹੁੰਦਾ ਹੋਇਆ ਥਾਣਾ ਸਿਟੀ ਕਪੂਰਥਲਾ ਦੇ ਸਾਹਮਣੇ ਪਹੁੰਚਿਆ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ, ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਕੁਮਾਰ ਪਾਂਚਾਲ ਅਤੇ ਐਸ ਐਸ ਪੀ ਕਪੂਰਥਲਾ ਵਤਸਲਾ ਗੁਪਤਾ ਦੇ ਨਾਮ ਦਾ ਇੱਕ ਮੰਗ ਐਸ ਪੀ ਸਰਬਜੀਤ ਸਿੰਘ ਨੂੰ ਸੌਂਪਿਆ ਗਿਆ। ਮੰਗ ਪੱਤਰ ਸੌਂਪਦੇ ਹੋਏ ਵੱਖ-ਵੱਖ ਆਗੂਆਂ ਨੂੰ ਸੰਬੋਧਨ ਕਰਦੇ ਹੋਏ ਐਕਸ਼ਨ ਕਮੇਟੀ ਪੰਜਾਬ ਦੇ ਸਰਪ੍ਰਸਤ ਸ਼ਾਮ ਲਾਲ ਭੰਗੀ ਤੇ ਦੀਪ ਦਸਾਂਦ ਨੇ ਸਾਂਝੇ ਤੌਰ ਤੇ ਕਿਹਾ ਕਿ ਇੱਕ ਨਿੱਜੀ ਚੈਨਲ ਤੇ ਚੱਲਣ ਵਾਲੇ ਧਾਰਮਿਕ ਨਾਟਕ 'ਚ ਭਗਵਾਨ ਵਾਲਮੀਕੀ ਨੂੰ ਅਪਮਾਨਿਤ ਕੀਤਾ ਗਿਆ ਹੈ, ਜਿਸ ਵਿੱਚ ਪਹਿਲਾਂ ਵੀ ਇੱਕ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ, ਡਿਪਟੀ ਕਮਿਸ਼ਨਰ, ਐਸਐਸਪੀ ਕਪੂਰਥਲਾ ਦੇ ਨਾਮ ਦੇ ਦਿੱਤਾ ਸੀ, ਜੋ ਕਿ ਅਜੇ ਤੱਕ ਉਸ ਸੀਰੀਅਲ ਦੇ ਪਾਤਰਾਂ ਅਤੇ ਡਾਇਰੈਕਟਰ, ਪ੍ਰੋਡਿਊਸਰ ਅਤੇ ਚੈਨਲ ਦੇ ਖਿਲਾਫ ਮਾਮਲਾ ਦਰਜ ਨਹੀਂ ਕੀਤਾ ਗਿਆ ਅਤੇ ਸੀਰੀਅਲ ਨੂੰ ਵੀ ਬੰਦ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਪਿੰਡ ਇਬਰਾਹਿਮਵਾਲ ਤਹਿਸੀਲ ਭੁਲੱਥ ਦੇ ਸਰਪੰਚ ਵੱਲੋਂ ਉੱਚ ਜਾਤੀ ਨਾਲ ਸੰਬੰਧਤ ਵਿਅਕਤੀਆਂ ਦਾ ਅਨੁਸੂਚਿਤ ਜਾਤੀ ਦਾ ਜਾਅਲੀ ਸਰਟੀਫਿਕੇਟ ਬਣਾ ਕੇ ਐਸਸੀ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਨ ਵਾਲੇ ਸਰਪੰਚ ਦੇ ਖਿਲਾਫ ਅਤੇ ਦਰਜ ਮਾਮਲੇ ਨੂੰ ਕੈਂਸਲ ਕਰਨ ਵਾਲੀ ਜਨਰਲ ਜਾਤੀ ਨਾਲ ਸੰਬੰਧਤ ਸਿੱਟ ਦੇ ਮੁੱਖ ਅਫਸਰਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਸ ਮੌਕੇ ਕਮਲੇਸ਼ਰ ਵਾਲਮੀਕੀ ਐਜੂਕੇਸ਼ਨ ਟਰੱਸਟ ਕਪੂਰਥਲਾ ਦੇ ਜ਼ਿਲ੍ਹਾ ਪ੍ਰਧਾਨ ਚਰਨਜੀਤ ਹੰਸ ਨੇ ਕਿਹਾ ਕਿ ਪਿੰਡ ਮਸੂਰਵਾਲ ਦੋਨਾ ਜਲੰਧਰ ਰੋਡ ਕਪੂਰਥਲਾ ਵਿਖੇ ਦਾਨੀ ਸੱਜਣ ਵੱਲੋਂ ਵਾਲਮੀਕੀ ਸਮਾਜ ਨੂੰ ਭਗਵਾਨ ਵਾਲਮੀਕੀ ਮੰਦਰ ਤੇ ਲਾਇਬ੍ਰੇਰੀ ਤੇ ਗਰੀਬ ਬੱਚਿਆਂ ਦਾ ਸਕੂਲ ਬਣਾਉਣ ਲਈ ਦਾਨ ਵਜੋਂ ਦਿੱਤੀ ਜ਼ਮੀਨ ਤੇ ਉਸਾਰੀ ਕਰਨ ਤੋਂ ਰੋਕਣ ਅਤੇ ਕਬਜ਼ਾ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਹਨਾਂ ਕਿਹਾ ਕਿ ਪਿਛਲੇ ਦਿਨੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਵਿਸ਼ਾਲ ਨਗਰ ਕੀਰਤਨ ਦੇ ਰੂਟ ਮੁਤਾਬਕ ਕਪੂਰਥਲਾ ਵਿੱਚ ਸ਼ਰਾਬ ਮੀਟ ਦੀਆਂ ਦੁਕਾਨਾਂ ਬੰਦ ਕਰਨ ਦੇ ਹੁਕਮ ਬਾਵਜੂਦ ਠੇਕੇਦਾਰ ਵੱਲੋਂ ਸ਼ਰਾਬ ਦੇ ਠੇਕੇ ਖੋਲ੍ਹਣ ਕਾਰਨ ਵਾਲਮੀਕੀ ਭਾਈਚਾਰੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਹਨਾਂ ਕਿਹਾ ਕਿ ਵਾਲਮੀਕੀ ਸਮਾਜ ਦੇ ਸੰਤ ਨਛੱਤਰਨਾਥ ਜੀ ਦੀ ਪਤਨੀ ਉਸ਼ਮਾ ਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੀ ਗਈ ਸੁਰੱਖਿਆ ਨੂੰ ਦੁਬਾਰਾ ਪ੍ਰਦਾਨ ਕੀਤਾ ਜਾਵੇ। ਉਹਨਾਂ ਕਿਹਾ ਕਿ ਕਪੂਰਥਲਾ ਦੇ ਇੱਕ ਠੇਕੇਦਾਰ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਐਸਸੀ ਭਾਈਚਾਰੇ ਦੇ ਨੌਜਵਾਨ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਨ ਦੇ ਮਾਮਲੇ 'ਚ ਪੁਲਿਸ ਵੱਲੋਂ ਹਾਲੇ ਤੱਕ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਾ ਕਰਨ ਕਰਕੇ ਸਮੂਹ ਵਾਲਮੀਕੀ ਭਾਈਚਾਰੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਚਰਨਜੀਤ ਹੰਸ ਨੇ ਕਿਹਾ ਕਿ ਠੇਕੇਦਾਰ ਵੱਲੋਂ ਸਮੇਂ-ਸਮੇਂ ਤੇ ਆਪਣੇ ਕਰਿੰਦਿਆਂ ਨਾਲ ਕਈ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਵੀ ਅੰਜਾਮ ਦਿੱਤਾ ਜਾਂਦਾ ਰਿਹਾ ਹੈ, ਜਿਸ ਸਬੰਧੀ ਕਈ ਵਾਰ ਪੁਲਿਸ ਨੂੰ ਸ਼ਿਕਾਇਤਾਂ ਵੀ ਦਿੱਤੀਆਂ ਗਈਆਂ ਹਨ, ਪਰ ਹਾਲੇ ਤੱਕ ਕੋਈ ਵੀ ਕਾਰਵਾਈ ਨਾ ਕਰਨ ਕਰਕੇ ਸਮੂਹ ਵਾਲਮੀਕੀ ਭਾਈਚਾਰੇ ਦੇ ਮਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਪੁਲਿਸ ਵੱਲੋਂ ਜਲਦ ਹੀ ਕੋਈ ਐਕਸ਼ਨ ਨਾ ਮਿਲਿਆ ਤਾਂ ਮਜਬੂਰਨ ਸਾਨੂੰ ਸੰਘਰਸ਼ ਨੂੰ ਹੋਰ ਤੇਜ਼ ਕਰਨਾ ਪਵੇਗਾ। ਇਸ ਮੌਕੇ ਤੇ ਅਰਜੁਨ ਸੱਭਰਵਾਲ, ਸਾਬੀ ਲੰਕੇਸ਼, ਭੀਮ ਰਾਓ ਯੁਵਾ ਫੋਰਸ ਤੋਂ ਹਨੀ ਸਹੋਤਾ, ਕਰਨ ਸਹੋਤਾ, ਕੁਲਵਿੰਦਰ ਸਿੰਘ, ਅਰਮਾਨ, ਹਰਪ੍ਰੀਤ, ਲਾਡੀ, ਸੋਨੂ, ਸਰਬਜੀਤ ਸਿੰਘ, ਸਾਗਰ, ਕਰਨ, ਰਵੀ, ਕਿਰਨ, ਆਸ਼ਾ ਰਾਣੀ, ਜਸਬੀਰ ਕੌਰ, ਲਖਬੀਰ ਕੌਰ, ਰਾਣੀ ਸੀਮਾ, ਤਜਿੰਦਰ ਕੌਰ, ਪਰਮਜੀਤ ਕੌਰ, ਭਜਨ ਸਿੰਘ, ਰਮੇਸ਼ ਕੁਮਾਰ, ਹੀਰਾ, ਅਜੇ ਅਰੋੜਾ, ਆਕਾਸ਼ਦੀਪ, ਸੋਨੂ, ਪਰਮਜੀਤ, ਰਿੰਕੂ, ਕੁਲਦੀਪ ਸਿੰਘ, ਸੁਖਦੇਵ ਸਿੰਘ, ਕਮਲਜੀਤ, ਸੁਖਜਿੰਦਰ ਸਿੰਘ, ਸਤਨਾਮ ਸਿੰਘ, ਸਰਬਜੀਤ ਸੱਭਰਵਾਲ, ਲਾਡੀ, ਕੁਲਬੀਰ ਸਿੰਘ ਆਦਿ ਸ਼ਾਮਿਲ ਰਹੇ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ,
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ ਜੀ। ਸੋ ਮੈਂ ਦੀਪ ਦਸ਼ਾਨੰਦ, ਅੱਜ ਜੋ ਕਪੂਰਥਲਾ ਸ਼ਹਿਰ ਦੇ ਵਿੱਚ ਜੋ ਐਸੀ ਸਮਾਜ ਦੀ ਸਮੱਸਿਆਵਾਂ ਨੂੰ ਲੈ ਕੇ ਇੱਕ ਐਜੀਟੇਸ਼ਨ ਜਿਹੜਾ ਇੱਕ ਮਿੱਥਿਆ ਗਿਆ ਸੀ, ਜਿਹਦੇ ਵਿੱਚ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਤੇ ਜਿਹਦੇ ਵਿੱਚ ਮੇਰੇ ਬੜੇ ਹੀ ਸਤਿਕਾਰਯੋਗ ਮੇਰੇ ਵੀਰ, ਮੇਰੇ ਵੱਡੇ ਵੀਰ ਚਰਨਜੀਤ ਹੰਸ ਜੀ, ਜਿਨ੍ਹਾਂ ਤੇ ਇੱਕ ਝੂਠਾ ਮੁਕੱਦਮਾ ਪ੍ਰਸ਼ਾਸਨ ਵੱਲੋਂ ਦਰਜ ਕਰਵਾਇਆ ਜਾ ਰਿਹਾ ਸੀ। ਇੱਕ ਇਦਾਂ ਦੇ ਲੋਕ ਜਿਹੜੇ ਆ ਸਮਾਜ ਸੇਵੀ ਕਰਦੇ ਆ, ਉਹ ਉਹ ਇਦਾਂ ਦਾ ਬਿਲਕੁਲ ਵੀ ਉਹਨਾਂ ਝੂਠਾ ਬੇਬੁਨਿਆਦ ਜਿਹੜਾ ਆਰੋਪ ਜਿਹੜਾ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤੇ ਦੂਸਰੇ ਪਾਸੇ ਜਿਹੜੇ ਐਸੀ ਸਮਾਜ ਦੇ ਆਏ ਦਿਨ ਆਵਾਜ਼ ਚੁੱਕਦੇ ਨੇ ਸਾਡੇ ਵੀਰ, ਉਹਨਾਂ ਦੀਆਂ ਮੰਗਾਂ ਸੀ ਜਿਹੜੀਆਂ ਪੰਦਰਾਂ ਸੋਲਾਂ ਮੰਗਾਂ ਸੀ ਐਸੀ ਸਮਾਜ ਦੇ ਨਾਲ ਜੋ ਰਿਲੇਟਡ ਸੀ, ਤੇ ਅੱਜ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਪ੍ਰਸ਼ਾਸਨ ਨੇ ਵੀ ਇਹ ਆਸ਼ਵਾਸਨ ਦਵਾਇਆ ਕਿ ਜਲਦ ਤੋਂ ਜਲਦ ਇਹਨਾਂ ਮਸਲਿਆਂ ਦਾ ਜਿਹੜਾ ਬਿਲਕੁਲ ਨਿਪਟਾਰਾ ਕੀਤਾ ਜਾਏਗਾ ਤੇ ਜਿਹੜੀ ਝੂਠੀ ਦਰਖਾਸਤ ਜਿਹੜੀ ਵੀਰ ਚਰਨਜੀਤ ਹੰਸ ਜੀ ਤੇ ਦਿੱਤੀ ਗਈ ਆ ਦੋਸ਼ੀਆਂ ਵੱਲੋਂ, ਉਹਨੂੰ ਬਿਲਕੁਲ ਵੀ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ, ਉਹਨੂੰ ਬੰਦ ਕੀਤਾ ਜਾਏਗਾ। ਤੇ ਅੱਜ ਪੂਰੇ ਸਮਾਜ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਆਪਣੇ ਹੱਕ ਅਤੇ ਅਧਿਕਾਰਾਂ ਦੇ ਲਈ ਹਮੇਸ਼ਾ ਹੀ ਜਾਗਰੂਕ ਹੋ ਰਹੋ, ਕਿਉਂਕਿ ਹੱਕ ਅਤੇ ਅਧਿਕਾਰ ਜਿਹੜੇ ਆ ਮੰਗਣ ਨਾਲ ਨਹੀਂ, ਖੋਹਣ ਨਾਲ ਮਿਲਦੇ ਆ। ਇੱਕ ਪਾਸੇ ਮਜ਼ਦੂਰ ਰੋ ਰਿਹਾ, ਇੱਕ ਪਾਸੇ ਐਸੀ ਸਮਾਜ ਰੋ ਰਿਹਾ, ਇੱਕ ਪਾਸੇ ਕਿਤੇ ਅੱਜ ਦੀਆਂ ਸਰਕਾਰਾਂ ਜਿਹੜੀਆਂ ਜੁੱਤੀ ਸੁੰਘਾਉਣ ਦੀ ਗੱਲ ਕਰਦੀਆਂ ਐਸੀ ਭਾਈਚਾਰੇ ਨੂੰ, ਤੇ ਬੜੀ ਹੀ ਨਿੰਦਨੀय ਘਟਨਾ ਜਿਹੜੀਆਂ ਲਗਾਤਾਰ ਐਸੀ ਭਾਈਚਾਰੇ ਤੇ ਕਦੇ ਐਸੀ ਕਮਿਸ਼ਨ ਨੂੰ ਖਤਮ ਕੀਤਾ ਜਾਂਦਾ, ਕਈ ਇਦਾਂ ਦੇ ਜਿਹੜੇ ਆ ਮਸਲੇ ਆ ਜਿਨ੍ਹਾਂ ਨੂੰ ਪ੍ਰਸ਼ਾਸਨ ਅਤੇ ਸਰਕਾਰ ਜਿਹੜੀ ਆ ਅਣਮਿੱਥਿਆ ਅਣਦੇਖਿਆ ਕਰ ਰਹੀ ਹੈ। ਸੋ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੜਕ ਤੇ ਆਉਣਾ ਲਾਜ਼ਮੀ ਹੈ। ਜੇ ਹੱਕ ਅਤੇ ਅਧਿਕਾਰ ਨਹੀਂ ਮਿਲਦੇ ਤੇ ਫਿਰ ਸੜਕ ਤੇ ਆ ਕੇ ਆਪਣੇ ਹੱਕ ਤੇ ਅਧਿਕਾਰ ਲਈ ਲੜਾਂਗੇ। ਜੈ ਭੀਮ, ਜੈ ਭਾਰਤ।
ਮੈਂ ਸ਼ਾਮ ਲਾਲ ਭੰਗੀ, ਐਕਸ਼ਨ ਕਮੇਟੀ ਪੰਜਾਬ ਦਾ ਸਰਪ੍ਰਸਤ, ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਦਾ ਕੋਰ ਕਮੇਟੀ ਦਾ ਮੈਂਬਰ। ਅੱਜ ਅਸੀਂ ਕਪੂਰਥਲਾ ਦੇ ਵਿੱਚ ਚਰਨਜੀਤ ਸਿੰਘ ਹੰਸ ਜੀ ਦੇ ਕਹਿਣ ਤੇ ਇੱਥੇ ਪਹੁੰਚੇ ਸੀਗੇ ਕਿ ਅਕਸਰ ਹਮੇਸ਼ਾ ਹੀ ਇਹ ਜਿਹੜੇ ਸਾਡੇ ਕਪੂਰਥਲੇ ਦੇ ਸਾਡੀ ਵਾਲਮੀਕੀ ਸਮਾਜ ਦੇ ਲੋਕ ਆ, ਉਹਨਾਂ ਦੇ ਹੱਕ ਅਧਿਕਾਰਾਂ ਦੇ ਲਈ ਹਮੇਸ਼ਾ ਉਹਨਾਂ ਦੇ ਲਈ ਲੜਦੇ ਆ, ਪਰ ਲੇਕਿਨ ਇੱਕ ਇੱਥੋਂ ਦਾ ਰਮਨ ਠੇਕੇਦਾਰ ਆ ਕੋਈ ਸ਼ਰਾਬ ਦਾ, ਉਹ ਹਮੇਸ਼ਾ ਸਾਡੇ ਵਾਲਮੀਕੀ ਬਸਤੀਆਂ ਦੇ ਵਿੱਚ ਆ ਕੇ ਧੱਕੇਸ਼ਾਹੀ ਕਰਦਾ ਆ, ਵਾਲਮੀਕੀ ਸਮਾਜ ਨੂੰ ਪਰੇਸ਼ਾਨ ਕਰਦਾ ਆ, ਉਹਨਾਂ ਨੂੰ ਕਿਸੇ ਨਾ ਕਿਸੇ ਜਾਲ ਸਾਜ਼ਿਸ਼ ਦੇ ਵਿੱਚ ਲਿਆ ਕੇ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰਦਾ ਆ। ਸਾਡੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਜਿਹੜਾ ਇਹ ਰਮਨ ਠੇਕੇਦਾਰ ਆ, ਇਹਨੂੰ ਨੱਥ ਪਾ ਲਓ। ਜੇ ਪ੍ਰਸ਼ਾਸਨ ਤੋਂ ਨੱਥ ਨਾ ਪਈ ਤੇ ਫਿਰ ਸ਼ਾਮ ਲਾਲ ਭੰਗੀ ਆਪਣੇ ਤਰੀਕੇ ਦੇ ਨਾਲ ਇਸ ਰਮਨ ਦਾ ਰਮਨ ਠੇਕੇਦਾਰ ਨੂੰ ਨੱਥ ਪਾਏਗਾ। ਜੈ ਭੀਮ, ਜੈ ਭਾਰਤ।